Welcome to my channel Amrik Singh Warring Facebook profile ਤੋਂ। ਅਸੀਂ ਅੱਜ ਬਾਬਾ ਨਿਰਮਲ ਸਿੰਘ ਜੀ ਔਲਖ, ਜੋ ਕਿ ਇੱਕ ਸਮਾਜ ਸੇਵੀ ਦੇ ਨਾਲ ਨਾਲ ਵੈਦਿਕ ਆਯੁਰਵੈਦ ਦਾ ਜਿਹੜਾ ਹੈ ਸੇਵਾ ਕਰ ਰਹੇ ਨੇ, ਤੇ ਉਹਨਾਂ ਨੂੰ ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਜੋ ਕਿ ਲੰਬੇ ਸਮੇਂ ਤੋਂ ਜਿਹੜੀ ਇਹ ਸੇਵਾ ਕਰ ਰਹੇ ਨੇ, ਖਾਸ ਤੌਰ ਤੇ ਨਸ਼ਿਆਂ ਦੇ ਸੰਬੰਧ ਦੇ ਵਿੱਚ ਜਾਂ ਹੋਰ ਬਿਮਾਰੀਆਂ ਦੇ ਸੰਬੰਧ ਦੇ ਵਿੱਚ। ਸਪੈਸ਼ਲੀ ਜਿਹੜਾ ਇਹਨਾਂ ਦਾ ਜਿਹੜਾ ਮੇਨ ਮਕਸਦ ਹੈ ਜਾਂ ਮਿਸ਼ਨ ਹੈ, ਉਹ ਨਸ਼ਿਆਂ ਨੂੰ ਮੁਕਤ ਕਰਨਾ ਪੰਜਾਬ ਨੂੰ। ਸੋ ਆਓ ਉਹਨਾਂ ਦਾ ਸਵਾਗਤ ਕਰੀਏ। ਬਾਬਾ ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਮੁੱਚੇ ਅਦਾਰੇ ਵੱਲੋਂ, ਸਾਡੀ ਟੀਮ ਵੱਲੋਂ ਤੁਹਾਡੇ ਚੈਨਲ ਨੂੰ ਤੇ ਤੁਹਾਨੂੰ ਜੀ ਆਇਆਂ ਜੀ। ਹੁਕਮ ਕਰੋ।
ਬਾਬਾ ਜੀ, ਤੁਹਾਨੂੰ ਪਤਾ ਹੈ ਵੀ ਅੱਜ ਕੱਲ੍ਹ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਹੈ ਨਸ਼ਿਆਂ ਦਾ ਭਰਮਾਰ ਚੱਲ ਰਹੀ ਹੈ, ਜਿਹਨੂੰ ਆਪਾਂ ਛੇਵਾਂ ਦਰਿਆ ਕਹਿੰਦੇ ਆ, ਤੇ ਕਈ ਵਾਰੀ ਕਹਿੰਦੇ ਵੀ ਸੁਣਿਆ ਵੀ ਆਪਾਂ ਦਰਿਆ ਨਹੀਂ ਕਹਿ ਸਕਦੇ, ਇਹਨੂੰ ਗੰਦਾ ਨਾਲਾ ਕਹਿ ਸਕਦੇ। ਸੋ ਉਹਦੇ ਬਾਰੇ ਅੱਜ ਚਾਨਣਾ ਪਾਓ ਤੁਸੀਂ ਵੀ ਜਿਹੜਾ ਇਹ ਨਸ਼ਾ ਹੈ, ਕਿਉਂ ਇਹ ਤੋਂ ਜਿਹੜੇ ਨੇ ਪ੍ਰਭਾਵ, ਜਿਹੜੇ ਲੋਕ ਨੇ ਉਹ ਪ੍ਰਭਾਵਿਤ ਨੇ, ਕਿਉਂ ਨਸ਼ਾ ਕਰਦੇ ਨੇ, ਕਾਰਨ ਕੀ ਹੈ, ਇਹਦੇ ਇਲਾਜ ਕੀ ਨੇ, ਤੁਹਾਡੇ ਕੋਲੇ ਇਸ ਚੀਜ਼ ਦਾ ਕੀ ਤੁਹਾਡੇ ਕੋਲੇ ਇਲਾਜ ਹੈ ਜਿਹੜਾ ਜਿਹਤੋਂ ਇਹ ਲੋਕ ਜਿਹੜੇ ਲਾਭ ਉਠਾ ਸਕਣ? ਬਾਬਾ ਨਿਰਮਲ ਸਿੰਘ ਜੀ।
ਪਹਿਲੀ ਗੱਲ ਤਾਂ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਔਰ ਪਹਿਲਾਂ ਹੀ ਮੈਂ ਬੇਨਤੀ ਕਰਦਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਮਰੀਕ ਸਿੰਘ ਵੜਿੰਗ ਨਾਂ ਦੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਤਾਂ ਕਿ ਇਹਦੇ ਹੋਰ ਫਾਲੋਅਰ ਵੱਧ ਸਕਣ। ਇਸ ਵੀਡੀਓ ਨੂੰ ਤਾਂ ਸ਼ੇਅਰ ਕਰਨਾ ਤਾਂ ਕਿ ਕਿਸੇ ਦਾ ਹੋਰ ਵੀ ਭਲਾ ਹੋ ਸਕੇ।
ਜੀ।
ਪਹਿਲੀ ਗੱਲ ਤਾਂ ਇਹ ਹੈ ਵੀ ਕਿ ਸਾਡੇ ਕੋਲ ਜਿਹੜੀ ਦਵਾਈ ਮਿਲਦੀ ਹੈ ਜੀ, ਫ੍ਰੀ ਆਫ ਕਾਸਟ ਹੈ, ਇਹਦਾ ਕੋਈ ਪੈਸਾ ਨਹੀਂ ਲਿਆ ਜਾਂਦਾ।
ਅੱਛਾ।
ਬਿਲਕੁਲ ਫ੍ਰੀ ਹੈ।
ਬਿਲਕੁਲ।
ਇਹ ਦਵਾਈ ਹੈ, ਬਿਲਕੁਲ ਫ੍ਰੀ ਹੈ।
ਜੀ, ਜੀ।
ਅਗਲਾ ਗੁਣ ਇਹਦੇ ਵਿੱਚ ਇਹ ਹੈ ਕਿ ਇਹਦਾ ਸਾਈਡ ਇਫੈਕਟ ਕੋਈ ਨਹੀਂ।
ਜੀ।
ਨੁਕਸਾਨ ਕੋਈ ਨਹੀਂ। ਤੁਸੀਂ ਸ਼ਰਾਬ ਵਾਲੇ ਬੰਦੇ ਨੂੰ ਤਾਂ ਚੋਰੀਓਂ ਵੀ ਦਿੱਤੀ ਜਾ ਸਕਦੀ ਹੈ।
ਜੀ।
ਇੰਨੇ ਕੁ ਪਾਣੀ 'ਚ ਪਾ ਕੇ 10 ਬੂੰਦਾਂ ਸਵੇਰੇ, 10 ਸ਼ਾਮ ਨੂੰ ਦਿਓ। ਦਾਲ 'ਚ ਪਾ ਦਿਓ, ਸਬਜ਼ੀ 'ਚ ਪਾ ਦਿਓ, ਚਾਹ ਦੁੱਧ 'ਚ ਪਾ ਦਿਓ।
ਜੀ।
ਪਰ ਦਹੀਂ, ਲੱਸੀ ਤੇ ਸ਼ਰਾਬ 'ਚ ਨਹੀਂ ਪਾਉਣੀ।
ਜੀ।
ਮੇਰਾ ਵੀ ਫੋਨ ਨੰਬਰ ਨੋਟ ਕਰ ਲੈਣ ਦਰਸ਼ਕ।
ਠੀਕ ਹੈ।
98551 33798।
ਠੀਕ ਹੈ ਜੀ।
ਮੇਰਾ ਵੀ ਚੈਨਲ ਬਣਿਆ ਹੋਇਆ YouTube ਦੇ ਉੱਪਰ, ਓਲਡ ਲਾਈਫ ਪੁਰਾਣੀ ਜ਼ਿੰਦਗੀ, ਉਹਦੇ ਤੇ ਮੈਂ ਕੁਝ ਵੀਡੀਓ ਪਾਉਂਦਾ ਰਹਿੰਦਾ।
ਜੀ।
ਤੁਸੀਂ ਸਵਾਲ ਕੀਤਾ ਸੀ, ਨਾਲ ਦੀ ਨਾਲ ਤੁਸੀਂ ਜਵਾਬ ਵੀ ਬਹੁਤ ਵਧੀਆ ਦਿੱਤਾ ਕਿ ਲੋਕ ਛੇਵਾਂ ਦਰਿਆ ਕਹਿੰਦੇ ਨੇ, ਪਰ ਇਹ ਗੰਦਾ ਨਾਲਾ।
ਜੀ।
ਬਿਲਕੁਲ ਸਹੀ ਗੱਲ ਹੈ ਮਾਸਟਰ ਜੀ। ਇਹ ਗੰਦਾ ਨਾਲਾ ਹੈ ਜਿਹਨੇ ਦੁਨੀਆ ਦੇ ਘਰ ਉਜਾੜ ਕੇ ਰੱਖ ਦਿੱਤੇ।
ਬਿਲਕੁਲ।
ਇਸ ਟਾਈਮ ਜਿਹੜਾ ਨਸ਼ੇ ਦਾ ਪ੍ਰਭਾਵ ਹੈ ਪੰਜਾਬ ਤੇ, ਇੰਡੀਆ ਤੇ, ਵਰਲਡ ਲੈਵਲ ਤੇ ਫੈਲਿਆ ਹੋਇਆ।
ਬਿਲਕੁਲ।
ਬਾਹਰ ਵੀ ਇਹ ਦਵਾਈ ਸਾਡੀ ਕੋਰੀਅਰ ਹੋ ਕੇ ਜਾਂਦੀ ਹੈ, ਇਸ ਤਰ੍ਹਾਂ ਕੋਰੀਅਰ ਬਾਹਰ ਨੂੰ ਜਾ ਰਹੀ ਹੈ।
ਬਿਲਕੁਲ।
ਉੱਥੇ ਵੀ ਲੋਕ ਨਸ਼ਾ ਕਰਦੇ ਆ।
ਠੀਕ ਹੈ।
ਅਗਲੀ ਗੱਲ, ਤੁਸੀਂ ਪੁੱਛਿਆ ਵੀ ਨਸ਼ਾ ਤੋਂ ਪ੍ਰਭਾਵਿਤ ਕਿਉਂ ਹੁੰਦੇ ਨੇ?
ਹਾਂਜੀ, ਲੋਕ।
ਪਹਿਲੀ ਗੱਲ ਤਾਂ ਜਿੰਨੇ ਮੁੰਡੇ ਨਸ਼ਾ ਕਰਨ ਆਉਂਦੇ ਨੇ, ਕਰਨ ਵਾਲੇ ਸਾਡੇ ਕੋਲੇ ਆਉਂਦੇ ਨੇ, ਅਸੀਂ ਉਹਨਾਂ ਨੂੰ ਪੁੱਛਦੇ ਹਾਂ ਤੂੰ ਨਸ਼ਾ ਕਿਉਂ ਕਰਨ ਲੱਗਿਆ? ਕੋਈ ਟੈਨਸ਼ਨ, ਕਲੇਸ਼, ਕਰਜ਼ਾ, ਮਾੜੀ ਸੰਗਤ। ਮਾੜੀ ਸੰਗਤ ਮਿਲ ਗਈ ਜੀ। ਕਈ ਕਹਿੰਦੇ ਨੇ ਸਾਡਾ ਫਰੈਂਡ ਸਰਕਲ ਮਾੜਾ ਸੀ।
ਜੀ।
ਮੈਂ ਕਿਹਾ ਫਰੈਂਡ ਸਰਕਲ ਨਾ ਕਹਿ, ਉਹਨੂੰ ਦੁਸ਼ਮਣ ਸਰਕਲ ਕਹਿੰਦੇ।
ਦੁਸ਼ਮਣ ਸਰਕਲ ਕਹੇ, ਸਿੱਧੀ ਹਿਸਾਬ ਹੈ।
ਫਰੈਂਡ ਤਾਂ ਆਹ ਨੇ ਜਿਹੜੇ ਤੇਰੇ ਮਾਂ ਪਿਓ ਨਾਲ ਆਏ ਨੇ, ਆਹ ਤੇਰੇ ਚਾਚੇ ਤਾਏ ਮਾਸੜ ਫੁੱਫੜ ਬੈਠੇ ਨੇ, ਇਹ ਤੇਰੇ ਨਾਲ ਆਏ ਨੇ, ਜਿਹੜੇ ਤੈਨੂੰ ਬਚਾਉਣਾ ਚਾਹੁੰਦੇ ਨੇ, ਫਰੈਂਡ ਤੇਰੇ ਇਹ ਨੇ।
ਹਾਂ, ਤੈਨੂੰ ਜਿਹੜੇ ਬਚਾਉਣਾ ਚਾਹੁੰਦੇ ਨੇ। ਹੂੰ ਹੂੰ।
ਪਰ ਨੌਜਵਾਨੀ ਚੀਜ਼ ਹੀ ਐਸੀ ਹੈ, ਜਦੋਂ ਬੰਦੇ ਦੀ ਉਮਰ 20 ਸਾਲ ਦੇ ਲਗਭਗ ਆਸ-ਪਾਸ ਕ੍ਰਾਸ ਕਰਦੀ ਹੈ, 16 ਤੋਂ 25 ਤੱਕ, ਉਦੋਂ ਉਹਨੂੰ ਘਰ ਦੇ ਬੁਰੇ ਲੱਗਦੇ ਆ, ਬਾਹਰਲੇ ਲੋਕ ਚੰਗੇ ਲੱਗਦੇ ਆ।
ਜੀ
ਬਾਹਰਲੇ ਲੋਕ ਜਿੱਦ ਕੱਢਣ ਦੇ ਮਾਰੇ ਵੀ ਕਈ ਵਾਰੀ ਕਿਸੇ ਨੂੰ ਨਸ਼ੇ ਤੇ ਲਾ ਦਿੰਦੇ ਨੇ।
ਜੀ ਜੀ।
ਮੇਨ ਕਾਰਨ ਇਹਦੇ ਨਸ਼ਾ ਕਰਨ ਦੇ, ਕਈ ਵਾਰ ਸਾਡੇ ਸਿਰ ਕਰਜ਼ਾ ਚੜ੍ਹ ਜਾਂਦਾ, ਲੋਕ ਨਸ਼ਾ ਕਰਨ ਲੱਗ ਜਾਂਦੇ ਆ।
ਹੂੰ ਹੂੰ ਹੂੰ।
ਕਿਸੇ ਦਾ ਮੁੰਡੇ ਦੀ ਮੌਤ ਹੋ ਗਈ, ਡੈਥ ਹੋ ਗਈ, ਉਹ ਕਹਿੰਦਾ ਦੁਨੀਆ ਤੇ ਹੈ ਹੀ ਕੁਛ ਨਹੀਂ, ਮੇਰੇ ਵਾਸਤੇ ਰੱਬ ਵੀ ਨਹੀਂ, ਉਹ ਵੀ ਨਸ਼ਾ ਕਰਨ ਲੱਗ ਜਾਂਦਾ।
ਹਾਂ, ਨਸ਼ਾ ਕਰਨ ਲੱਗ ਜਾਂਦਾ।
ਕਈ ਵਾਰ ਕਿਸੇ ਕੋਲੇ ਜ਼ਮੀਨ ਹੈ ਥੋੜ੍ਹੀ, ਉਹਨੂੰ ਏਜੰਟ ਕਹਿ ਦਿੰਦਾ ਵੀ ਯਾਰ ਤੂੰ ਇੱਥੇ ਕਿਉਂ ਧੱਕੇ ਖਾਂਦਾ ਫਿਰਦਾ, ਵੇਚ ਕੇ 30 ਲੱਖ ਦੀ ਤੈਨੂੰ ਕੈਨੇਡਾ ਭੇਜ ਦਿੰਦਾ।
ਹੂੰ ਹੂੰ।
ਉਹ ਜ਼ਮੀਨ ਵੇਚ ਕੇ ਏਜੰਟ ਨੂੰ ਪੈਸੇ ਤੇ ਏਜੰਟ ਭੱਜ ਗਿਆ, ਉਹ ਨਸ਼ਾ ਕਰਨ ਲੱਗ ਗਿਆ।
ਜੀ।
ਉਹਦੇ ਕੋਲ ਜ਼ਮੀਨ ਵੀ ਨਹੀਂ ਰਹੀ, ਪੈਸਾ ਵੀ ਨਹੀਂ ਰਿਹਾ, ਵਿਚਾਰਾ ਉਹ ਦਿਹਾੜੀ ਕਰਦਾ।
ਹੂੰ ਹੂੰ।
ਜਾਂ ਕਈ ਵਾਰ ਕਿਸੇ ਬੰਦੇ ਤੋਂ ਗਲਤੀ ਹੋ ਗਈ, ਕੋਈ ਟੈਨਸ਼ਨ ਹੋ ਗਈ, ਇਸ ਤਰ੍ਹਾਂ ਡਿਪਰੈਸ਼ਨ, ਬੱਚੇ ਨੂੰ ਨੇ ਪੜ੍ਹ ਲਈ, MA ਕਰ ਲਈ, BEd ਕਰ ਲਈ, ਜਾਂ ਉਹਨੇ PhD ਕਰ ਲਈ, ਨੌਕਰੀ ਨਹੀਂ ਮਿਲ ਰਹੀ, ਤਾਂ ਵੀ ਉਹ ਬੱਚੇ ਨਸ਼ਾ ਕਰਨ ਲੱਗ ਜਾਂਦੇ ਆ।
ਨਹੀਂ, ਨੌਕਰੀ ਨਹੀਂ ਮਿਲੀ।
ਮੈਂ ਤਾਂ ਮਾਂ-ਬਾਪ ਨੂੰ ਕਹੂੰਗਾ ਕਿ ਆਪਣੇ ਬੱਚਿਆਂ ਨਾਲ ਘਰ ਦੇ ਵਿੱਚ ਦੋਸਤਾਂ ਮਿੱਤਰਾਂ ਵਾਲਾ ਵਿਵਹਾਰ ਕਰਿਆ ਕਰੋ, ਕਿਉਂਕਿ ਜਦੋਂ ਅਸੀਂ ਬੱਚੇ ਦੇ ਅੱਗੇ ਆਪਣੇ ਵੇਲੇ ਜਦੋਂ ਬੱਚੇ ਨੂੰ ਪੜ੍ਹਨ ਭੇਜਦੇ ਸੀ ਮਾਂ-ਬਾਪ, ਤਾਂ ਮਗਰ ਵੀ ਸਕੂਲ 'ਚ ਗੇੜਾ ਮਾਰਦੇ ਸੀ, ਡਰ ਰਹਿੰਦਾ ਸੀ, ਮਾਂ-ਬਾਪ ਫੀਸ ਭਰਨ ਆਉਂਦੇ ਹੁੰਦੇ, ਗੇੜਾ ਵੀ ਮਾਰਦੇ, ਖੇਤ ਨੂੰ ਲੰਘਦਾ ਬਾਪੂ ਵੈਸੇ ਹੀ ਆ ਜਾਂਦਾ ਸਕੂਲ ਦੇ ਵਿੱਚ, ਡਰ ਹੁੰਦਾ ਸੀ।
ਬਿਲਕੁਲ। ਹੂੰ ਹੂੰ। ਹਾਂ, ਠੀਕ ਹੈ। ਬਿਲਕੁਲ ਬਿਲਕੁਲ। ਵੈਸੇ ਹੀ ਆ ਜਾਂਦਾ ਸਕੂਲ ਦੇ ਵਿੱਚ। ਹੂੰ ਹੂੰ।
ਹੁਣ ਬੱਚਾ ਸਕੂਲ 'ਚ ਵੈਨ 'ਚ ਚਾੜਤਾ, ਉਹ ਉਹਨਾਂ ਨੇ ਵੈਨ 'ਚ ਲਾ ਲਿਆ, ਉਹ ਉੱਥੇ ਕੀ ਕਰ ਰਿਹਾ ਨਹੀਂ ਕਰ ਰਿਹਾ ਉਹ ਸਾਡੇ ਹਰ ਬੱਚੇ ਕੋਲੇ ਮੋਬਾਈਲ ਹੋ ਗਿਆ ਜੀ, ਮੈਸੇਜ ਕੀਤਾ, ਉਹ ਤੇ ਸਾਰਾ ਕੁਝ ਚੈਟ ਹੋ ਰਹੀ ਹੈ, ਪ੍ਰੋਬਲਮ ਇਹ ਖੜੀਆਂ ਹੋ ਗਈਆਂ।
ਉਹ ਕੋਈ ਪਤਾ ਨਹੀਂ ਜੀ। ਹੂੰ ਹੂੰ ਹੂੰ
ਕਈ ਬੱਚੇ ਐਸੇ ਹੀ ਮੇਰੇ ਕੋਲ ਆਏ ਨੇ, ਤੂੰ ਨਸ਼ਾ ਕਿਉਂ ਕਰਨ ਲੱਗ ਗਿਆ?
ਹੂੰ ਹੂੰ।
ਕਹਿੰਦਾ ਮੇਰੀ ਕਿਸੇ ਨਾਲ ਗੱਲਬਾਤ ਚੱਲਦੀ ਸੀ, ਉਹ ਕੁੜੀ ਹੁਣ ਕਿਤੇ ਹੋਰ ਵਿਆਹਤੀ, ਮੈਂ ਉਹ ਡਿਪਰੈਸ਼ਨ 'ਚ ਨਸ਼ਾ ਕਰਨ ਲੱਗ ਗਿਆ।
ਡਿਪਰੈਸ਼ਨ ਚ ਆ ਗਿਆ, ਮਨ ਤੋਂ
ਇਹ ਹੋ ਗਿਆ, ਮਤਲਬ ਮਕਸਦ ਉੱਥੇ ਹੀ ਫੇਰ ਜਾ ਵੜਿਆ ਕਿ ਸਾਡਾ ਜਿਹੜਾ ਮਨ ਹੈ ਉਹ ਕਮਜ਼ੋਰ ਹੋ ਜਾਂਦਾ।
ਹੂੰ ਹੂੰ
ਜਿਵੇਂ ਇੱਕ ਲੰਗੜਾ ਬੰਦਾ ਸੋਟੀ ਦਾ ਸਹਾਰਾ ਲੈਂਦਾ, ਇਹ ਲੋਕ ਨਸ਼ੇ ਦਾ ਸਹਾਰਾ ਲੈਣ ਲੱਗ ਜਾਂਦੇ ਨੇ।
ਹੂੰ। ਲੈਣ। ਹੁਣ ਡਾਕਟਰ ਸਾਹਿਬ, ਗੱਲ ਇਹ ਹੈ ਵੀ ਜੋ ਨਸ਼ਾ ਲੱਗ ਗਿਆ ਕਰਨ, ਗ੍ਰਸਤ ਹੋ ਗਿਆ, ਇਹਨੂੰ ਆਪਾਂ ਹੁਣ ਬਚਾਉਣਾ ਹੈ।
ਹਾਂਜੀ,
ਹੁਣ ਇਹਦੇ ਵਿੱਚ ਦਵਾਈ ਤੋਂ ਇਲਾਵਾ ਡਾਈਟ ਦਾ ਕੀ ਰੋਲ ਹੈ?
ਦੇਖੋ ਦੋ ਗੱਲਾਂ ਨੇ।
ਹੂੰ।
ਇੱਕ ਤਾਂ ਸਾਡੀ ਕਾਉਂਸਲਿੰਗ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵਧੀਆ।
ਜੀ।
ਮੈਂ ਇਕੱਲੇ ਵੀ ਬਿਠਾ ਕੇ ਜਦੋਂ ਕਾਉਂਸਲਿੰਗ ਕਰਦਾ 20 ਮਿੰਟ ਦਾ ਦਿਮਾਗ ਸਾਫ਼ ਕਰ ਦਿੰਦਾ।
ਠੀਕ ਹੈ।
ਦੂਸਰਾ ਇਹ ਵੀ ਅਸੀਂ ਜਿਹੜੇ ਸ਼ਰਾਬ ਵਾਲੇ ਨੇ ਉਹਨਾਂ ਦਾ ਸਰ ਜਾਂਦਾ, ਉਹਨਾਂ ਨੂੰ ਡਾਈਟ ਦੀ ਲੋੜ ਨਹੀਂ, ਪਰ ਜਿਹੜੇ ਸ਼ਰਾਬ ਤੋਂ ਬਿਨਾਂ ਭੁੱਕੀ, ਫੀਮ, ਸ਼ਰਾਬ, ਜੀਭ ਥੱਲੇ ਵਾਲੀ ਗੋਲੀ, ਕੋਈ ਪ੍ਰੈਗਾ ਸਿਪ ਸਿਗਨੇਚਰ ਲੈਂਦੇ ਨੇ, ਚਿੱਟਾ ਲੈਂਦੇ ਨੇ, ਟੀਕੇ ਲਾਉਂਦੇ ਨੇ, ਉਹਨਾਂ ਵਾਸਤੇ ਅਸੀਂ ਇਹ ਖੁਰਾਕ ਲਿਖ ਕੇ ਦਿੰਦੇ ਹਾਂ।
ਹੂੰ ਹੂੰ ਹੂੰ।
ਇਹਦੇ ਵਿੱਚ ਖਸਖਸ ਬਦਾਮਾਂ ਦਾ ਪਾਊਡਰ ਹੈ, ਨਿਊਰੋਬਿਨ ਦੇ ਵਿਟਾਮਿਨ ਬੀ ਕੰਪਲੈਕਸ ਦੇ ਇੰਜੈਕਸ਼ਨ ਨੇ, ਉਹਦੀ ਸਿਹਤ ਦੇਖ ਕੇ ਇੱਕ ਮਰਬਿਆਂ ਦੀ ਚਟਣੀ ਬਣਦੀ ਹੈ, ਇੱਕ ਇਹਦੇ ਵਿੱਚ ਜੂਸ ਲਿਖ ਕੇ ਦਿੰਦੇ ਹਾਂ, ਕਿਉਂਕਿ ਸਾਡਾ ਸਰੀਰ ਵੀ ਪਹਿਲਾਂ ਤਕੜਾ ਹੋਣਾ ਚਾਹੀਦਾ ਨਸ਼ਾ ਛੱਡਣ ਵਾਸਤੇ।
ਅੱਛਾ ਜੀ ਜੀ। ਬਿਲਕੁਲ, ਮਾਨਸਿਕ ਤੌਰ ਤੇ ਤਕੜਾ।
ਸਾਡੀ ਦਵਾਈ ਦੇ ਵਿੱਚ ਕੋਈ ਨਸ਼ਾ ਨਹੀਂ। ਬਹੁਤ ਬੰਦੇ ਕਮੈਂਟ ਕਰਦੇ ਹੁੰਦੇ ਆ, ਸ਼ਾਇਦ ਇਹ ਵੀਡੀਓ 'ਚ ਵੀ ਕਮੈਂਟ ਕਰਨ, ਇਹ 'ਚ ਕੈਮੀਕਲ ਹੋਊ ਜੀ।
ਹੂੰ ਹੂੰ ਹੂੰ। ਅੱਛਾ।
ਅਗਰ ਕੈਮੀਕਲ ਹੁੰਦਾ ਸਾਡਾ ਕੋਰੀਅਰ ਏਅਰਪੋਰਟ ਨਹੀਂ ਸੀ ਕ੍ਰਾਸ ਕਰਦਾ।
ਹਾਂ ਬਿਲਕੁਲ ਜੀ।
ਅਗਰ ਇਹਦੇ ਵਿੱਚ ਕੋਈ ਨਸ਼ਾ ਹੁੰਦਾ ਏਅਰਪੋਰਟ ਕ੍ਰਾਸ ਨਹੀਂ ਸੀ ਕਰਦਾ।
ਨਹੀਂ ਕਰਦੇ ਜੀ।
9 ਸਾਲ ਹੋ ਗਏ, ਹੁਣ ਤਾਂ ਅਸੀਂ ਅੰਦਰ ਹੋ ਜਾਂਦੇ।
ਬਿਲਕੁਲ ਬਿਲਕੁਲ ਸਹੀ ਗੱਲ।
ਬਹੁਤੇ ਲੋਕਾਂ ਨੇ ਜਿਹੜੇ ਬੰਦੇ ਨਸ਼ਾ ਵੇਚਦੇ ਨੇ ਉਹ ਗਲਤ ਕਮੈਂਟ ਕਰਦੇ ਹੁੰਦੇ ਆ।
ਹੂੰ ਹੂੰ ਹੂੰ।
ਕੋਈ ਬੰਦਾ ਗਲਤ ਕਮੈਂਟ ਕਰਦਾ, ਤੁਸੀਂ ਆਪਣੇ ਆਪ ਜੱਜਮੈਂਟ ਲਾਓ ਵੀ ਇਹ ਨਸ਼ਾ ਕਰਦਾ ਜਾਂ ਇਹਦੇ ਐਂਟੀ ਹੈ, ਠੀਕ ਹੈ ਨਹੀਂ?
ਬਿਲਕੁਲ ਬਿਲਕੁਲ।
ਇਹਦਾ ਸਾਈਡ ਇਫੈਕਟ ਕੋਈ ਨਹੀਂ, ਅਸੀਂ ਲਿਖ ਕੇ ਦੇਣ ਨੂੰ ਤਿਆਰ ਹਾਂ।
ਜੀ।
ਤੇ ਅਗਲੀ ਗੱਲ ਇਹ ਵੀ ਜਿਹੜਾ ਬੰਦਾ ਨਸ਼ਾ ਮੈਡੀਕਲ ਕਰਦਾ ਹੈ, ਮੰਨ ਲਓ ਇੱਕ ਬੰਦਾ ਸਾਡੇ ਕੋਲ ਆਇਆ, ਉਹ 10 ਗੋਲੀਆਂ ਖਾਂਦਾ ਹੈ। ਅਸੀਂ ਇੱਕਦਮ ਉਹਦਾ ਨਸ਼ਾ ਨਹੀਂ ਬੰਦ ਕਰਦੇ। ਇਧਰੋਂ ਖੁਰਾਕ ਦੇਣੀ ਹੈ, ਲੈ ਵੀ 10 ਦਿਨ ਤੱਕ 8 ਗੋਲੀਆਂ ਖਾਣੀਆਂ ਨੇ, ਫਿਰ 10 ਦਿਨ 6 ਗੋਲੀਆਂ ਖਾਣੀਆਂ ਨੇ, ਫਿਰ 4, ਫਿਰ 2, ਫਿਰ 1, ਫਿਰ ਅੱਧੀ, ਐ ਹੌਲੀ ਹੌਲੀ ਘਟਾ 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 ਕੇ ਨਸ਼ਾ ਛੱਡਣਾ।
ਜੀ। ਜੀ। ਜੀ।
ਇਹ ਸਾਡਾ ਨਸ਼ਾ ਛਡਾਉਣ ਦਾ ਤਰੀਕਾ ਹੈ।
ਗੁੱਡ, ਬਹੁਤ ਅੱਛਾ ਜੀ, ਬਹੁਤ ਅੱਛਾ ਸਵਾਲ ਹੈ ਜੀ। ਤੇ ਹੁਣ ਤੁਹਾਡਾ ਆ ਗਿਆ ਮੈਡੀਸਨ ਦਾ, ਤੁਸੀਂ ਦੱਸਤਾ ਵੀ ਜਿਹੜੀ ਮੈਡੀਸਨ ਹੈ ਬਿਲਕੁਲ ਫ੍ਰੀ ਹੈ, ਫ੍ਰੀ ਆਫ ਕਾਸਟ ਹੈ।
ਬਿਲਕੁਲ
ਇਸ ਤੋਂ ਇਲਾਵਾ ਜਿਹੜਾ ਹੋਰ ਵੀ ਕੋਈ ਹੈ ਤੁਹਾਡੇ ਕੋਲੇ ਵੀ ਜਿਸ ਤਰ੍ਹਾਂ ਕੋਈ ਬਿਮਾਰੀ?
ਦੇਖੋ, ਦਵਾਈਆਂ ਤਾਂ ਦਵਾਈਆਂ ਤਾਂ ਸਾਡੇ ਕੋਲੇ ਸਾਰੀਆਂ ਹੀ ਹੈਗੀਆਂ ਜੀ, ਕਿਉਂਕਿ ਜਦੋਂ ਦਵਾਈਆਂ ਬਾਰੇ ਪੂਰੀ ਜਾਣਕਾਰੀ ਹੈ, ਮੈਂ 6 ਸਾਲ ਹਰਿਦੁਆਰ ਰਿਹਾ ਡੇਰੇ ਦੇ ਵਿੱਚ, ਉੱਥੇ ਦਵਾਈਆਂ ਜੜੀਆਂ ਬੂਟੀਆਂ ਸਿੱਖੀਆਂ ਨੇ ਜਾਂ ਬਾਅਦ ਚ ਇੱਥੇ ਆ ਕੇ ਡਿਗਰੀਆਂ ਕਰ ਲਈਆਂ।
ਮੇਜਰ ਕੋਈ ਬਿਮਾਰੀ ਕਿਸ ਤਰ੍ਹਾਂ? ਹੂੰ। ਅੱਛਾ ਜੀ। ਹੂੰ।
ਪਰ ਇੱਕ ਮੇਰੇ ਮਨ ਨੂੰ ਇੱਕ ਸੱਟ ਇਹ ਲੱਗ ਗਈ ਸੀ ਕਿ ਮੇਰੇ ਇੱਕ ਬ੍ਰਦਰ ਦੀ ਮੌਤ ਹੋ ਗਈ ਸੀ ਨਸ਼ੇ ਦੇ ਕਾਰਨ।
ਅੱਛਾ।
ਫੌਜ ਦੇ ਵਿੱਚ ਸੀ ਸਰਦਾਰ ਬੇਅੰਤ ਸਿੰਘ ਔਲਖ, 7 ਤੋਂ 2 ਤੋਂ ਛੋਟਾ ਸੀ ਉਹ।
ਹੂੰ।
ਤੇ ਉਹਦੀ ਮੌਤ ਹੋਈ। ਉਹਦੀ ਮੌਤ ਤੋਂ ਬਾਅਦ ਪਰਿਵਾਰ ਨੇ ਬੈਠ ਕੇ ਮੀਟਿੰਗ ਕੀਤੀ ਗਈ ਕਿ ਇਸ ਦੀ ਪੈਨਸ਼ਨ ਜਿਹੜੀ, ਕਿਉਂਕਿ ਉਹਦੀ ਮੈਰਿਜ ਨਹੀਂ ਸੀ ਹੋਈ, ਮਾਤਾ ਨੂੰ ਮਿਲਦੀ ਸੀ, ਉਹ ਮਾਤਾ ਜੀ ਨੂੰ ਪੈਨਸ਼ਨ ਮਿਲਦੀ ਸੀ।
ਹੂੰ। ਹੂੰ। ਹੂੰ ਹੂੰ।
ਅਸੀਂ ਉਹ ਪੈਨਸ਼ਨ ਦੀ ਦਵਾਈ ਲਿਆ ਕੇ ਇਸ ਤਰ੍ਹਾਂ ਕਰਕੇ ਵੰਡਣ ਲੱਗ ਗਏ। ਅਗਲੀ ਉਸ ਤੋਂ ਬਾਅਦ ਇਹ ਵੀ ਹੈ ਕਿ ਪਰ ਸਾਨੂੰ ਪ੍ਰਸ਼ਾਸਨ ਦਾ ਪੂਰਾ ਸਾਥ ਹੈ, ਪੰਚਾਇਤ ਦਾ ਪੂਰਾ ਸਾਥ ਹੈ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੂਰਾ ਸਾਥ ਹੈ, ਮੇਰੇ ਨਗਰ ਦੇ ਲੋਕਾਂ ਦਾ ਪੂਰਾ ਸਾਥ ਹੈ।
ਠੀਕ ਹੈ ਜੀ। ਹੂੰ। ਬਿਲਕੁਲ ਠੀਕ। ਹੂੰ। ਹੂੰ।
ਕੋਈ ਆ ਕੇ ਰਾਹ ਘਰ ਪੁੱਛਦਾ, ਦੱਸਦੇ ਨੇ ਸਾਰਾ ਕੁਝ, ਦਫ਼ਤਰ ਦਾ ਐਡਰੈਸ ਵੀ ਦਿੰਦੇ ਨੇ।
ਹੂੰ।
ਪਰ ਜਿਹੜੇ ਲੋਕ ਦਵਾਈ ਲੈਣ ਆਉਂਦੇ ਨੇ ਉਹਨਾਂ ਦਾ ਸਾਥ ਘੱਟ ਮਿਲਦਾ, ਕਿਉਂਕਿ ਕਈ ਵਾਰ ਸਾਡੇ ਕੋਲ ਦਵਾਈ ਲੈ ਗਏ, ਦੋ ਤਿੰਨ ਬੰਦਿਆਂ ਦੀ ਗਾਹਾਂ ਲਿਜਾ ਕੇ ਵੇਚਤੀ।
ਅੱਛਾ। ਅੱਛਾ। ਹੂੰ ਹੂੰ।
ਬਹੁਤ ਮਾੜੀ ਗੱਲ ਹੈ, ਸਾਡੇ ਕੋਲੋਂ ਫ੍ਰੀ ਲੈ ਕੇ ਜਾਂਦੇ ਹੋ, ਅੱਗੇ ਜਾ ਕੇ ਵੇਚ ਦਿੰਦੇ ਹੋ, ਇਹ ਬਹੁਤ ਕੰਮ ਗਲਤ ਹੋ ਗਿਆ।
ਹੂੰ। ਹੂੰ ਹੂੰ।
ਉਦੋਂ ਬਿਨਾਂ ਇੱਕ ਚਿੰਤਾ ਦਾ ਵਿਸ਼ਾ ਜਿਹੜਾ, ਸ਼ਰਾਬ ਤਾਂ ਖਾਸ ਗੱਲ ਨਹੀਂ, ਸ਼ਰਾਬ ਭੁੱਕੀ ਅਫੀਮ ਦਾ ਲੋਕ ਨਸ਼ੇ ਨਹੀਂ ਮੰਨਦੇ ਅੱਜ ਕੱਲ੍ਹ।
ਹਾਂ, ਬਿਲਕੁਲ ਠੀਕ ਹੈ।
ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਕਈ ਵਾਰ 14 ਸਾਲ ਦੇ, 15 ਸਾਲ ਦੇ ਸਾਡੇ ਕੋਲ ਬੱਚੇ ਨਸ਼ਾ ਕਰਨ ਵਾਲੇ ਆਉਂਦੇ ਆ।
ਓ ਮਾਈ ਗੋਡ, ਬਹੁਤ।
ਉਦੋਂ ਬਿਨਾਂ ਕੁਝ ਏਰੀਏ ਐਸੇ ਨੇ, ਮੈਂ ਉਹਨਾਂ ਦਾ ਏਰੀਆ ਦਾ ਨਾਂ ਨਹੀਂ ਲੈਂਦਾ, ਕਿਉਂਕਿ ਜੇ ਏਰੀਆ ਦਾ ਨਾਂ ਲੈਂਦੇ ਫਿਰ ਅਗਲਾ ਉਧਰ ਰਿਸ਼ਤਾ ਨਹੀਂ ਕਰਦਾ।
ਹੂੰ। ਹੂੰ।
ਤੁਸੀਂ ਇੱਕ ਵੀਡੀਓ ਦੇਖੀ ਹੋਣੀ ਆ, ਇੱਕ ਵੀਡੀਓ ਵਾਇਰਲ ਹੋਈ ਸੀ ਆਪਣੇ ਏਰੀਏ ਦੇ ਵਿੱਚੋਂ 20-25 ਕਿਲੋਮੀਟਰ ਦੀ, ਉੱਥੇ ਗੁਰਦੁਆਰਾ ਸਾਹਿਬ ਦਾ ਗ੍ਰੰਥੀ ਭਾਈ ਜੀ ਪਿੰਡ ਦੇ ਲੋਕਾਂ ਨੂੰ ਇਕੱਠੇ ਕਰਕੇ ਕਹਿ ਰਿਹਾ ਸੀ ਵੀ ਜੇ ਸਾਡੇ ਪਿੰਡ ਰਿਸ਼ਤਾ ਕਰਨਾ ਹੈ ਕੁੜੀ ਦਾ ਜਾਂ ਮੁੰਡੇ ਦਾ, ਉਹਦਾ ਡੋਪ ਟੈਸਟ ਕਰਾਓ।
ਬਿਲਕੁਲ। ਹੂੰ। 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 ਹੂੰ ਹੂੰ।
ਸ਼ਾਇਦ ਤੁਸੀਂ ਦੇਖੀ ਹੋਵੇ ਵੀਡੀਓ, ਮੈਂ ਵੀ ਦੇਖੀ ਹੈ, ਮੈਂ ਵੀ ਦੇਖੀ ਹੈ।
ਡੋਪ ਟੈਸਟ ਦੇਖੀ ਹੈ ਜੀ, ਮੈਂ ਦੇਖੀ ਹੈ। ਹੂੰ ਹੂੰ।
ਅੱਜ ਉਹ ਪੰਡਤਾਂ ਵਾਲੀਆਂ ਕੁੰਡਲੀਆਂ ਨਹੀਂ ਲੋਕ ਬਣਾਉਂਦੇ, ਪਹਿਲਾਂ ਡੋਪ ਟੈਸਟ ਕਰਾਉਂਦੇ ਨੇ, ਬੱਚਾ ਨਸ਼ਾ ਤਾਂ ਨਹੀਂ ਕਰਦਾ।
ਬਿਲਕੁਲ।
ਹੁਣ ਦੁੱਖ ਇਹ ਹੋ ਗਿਆ, ਜਿਹੜੀ ਮੈਂ ਤੁਹਾਨੂੰ ਗੱਲ ਕਹਿਣ ਲੱਗਿਆ ਸੀ ਕਿ ਮੇਰੇ ਕੋਲੇ 100 ਮਗਰ ਜੇ 70 ਬੰਦੇ ਆਉਂਦੇ ਨੇ ਤਾਂ 30 ਕੁੜੀਆਂ ਵੀ ਨਸ਼ਾ ਕਰਨ ਲਈ ਆਉਣ ਲੱਗੀਆਂ, ਜਿਹੜੀਆਂ ਮੈਡੀਕਲ ਨਸ਼ਾ ਕਰਦੀਆਂ ਨੇ, ਚਿੱਟੇ ਦਾ, ਹੀਰੋਇਨ ਦਾ, ਇਹਦਾ ਕੀ ਕਹਿੰਦੇ ਉਹਨੂੰ, ਇੱਕ ਹੋਰ ਚੱਲੀ ਹੈ, ਨਵੇਂ ਨਸ਼ੇ ਨੇ, ਕਰੈਕਸ ਕੈਂਫਰ ਵਗੈਰਾ, ਕੈਰੀਸੋਮਾ ਦੀਆਂ ਗੋਲੀਆਂ ਵਗੈਰਾ, ਇਹ ਖਾਣ ਵਾਲੀਆਂ ਕੁੜੀਆਂ ਵੀ ਆਉਂਦੀਆਂ ਨੇ।
ਓ ਮਾਈ ਗੋਡ, ਓਏ ਹੋਏ ਹੋਏ। ਹੂੰ। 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 ਬਹੁਤ ਮਾੜੀ ਗੱਲ ਹੈ ਜੀ, ਚਿੰਤਾ ਦਾ ਵਿਸ਼ਾ ਹੋ ਗਿਆ।
ਚਿੰਤਾ ਦਾ ਵਿਸ਼ਾ ਹੋ ਗਿਆ।
ਸੋ ਆਖਰ ਦੇ ਵਿੱਚ ਹੁਣ ਅਸੀਂ ਜਿਹੜਾ ਹੈ ਕੋਈ ਟਿਪਸ ਇਹੋ ਜਿਹਾ ਦਿਓ ਜਿਹੜਾ ਕਿ ਪਬਲਿਕ ਨੂੰ ਜਾਂ ਜਿੰਨੇ ਵੀ ਨੌਜਵਾਨ ਬੱਚੇ ਦੇਖ ਰਹੇ ਨੇ ਵੀਡੀਓ, ਵੀ ਉਹ ਤੇ ਜਿਹੜਾ ਹੈ ਨਿਜਾਤ ਪਾ ਸਕਣ, ਇਹਦੇ ਬਾਰੇ ਸਾਨੂੰ ਦੱਸੋ ਜੀ ਦੋ ਕੁ ਲਾਈਨਾਂ।
ਦੇਖੋ ਜੀ, ਦੋ ਲਾਈਨਾਂ ਇਹ ਨਹੀਂ, ਪਹਿਲੀ ਗੱਲ ਤਾਂ ਵੀ ਨਸ਼ਾ ਛੱਡ ਕੇ ਕੋਈ ਨਹੀਂ ਮਰਿਆ, ਕਰਕੇ ਲੱਖਾਂ ਮਰ ਗਏ। ਕਿਸੇ ਪਿੰਡ 'ਚ ਮੈਨੂੰ ਦੱਸੋ ਵੀ ਨਸ਼ਾ ਛੱਡ ਕੇ ਮਰ ਗਿਆ ਹੋਵੇ।
ਬਿਲਕੁਲ।
ਕੋਈ ਨਹੀਂ ਮਰਿਆ। ਅਗਲੀ ਗੱਲ ਇਹ ਵੀ ਸਾਡੇ ਕੋਲੇ ਬੇਝਿਜਕ ਹੋ ਕੇ ਸਿੱਧੇ ਆਓ, ਗਲਤ ਕਮੈਂਟਾਂ ਤੋਂ, ਗਲਤ ਅਫਵਾਹਾਂ ਤੋਂ ਬਚੋ। ਜਿਹੜੇ ਪਿੰਡਾਂ ਦੇ ਵਿੱਚ ਕੋਈ ਕਲੱਬ ਬਣੇ ਹੋਏ ਨੇ, ਚਾਹੇ ਉਹ ਖੇਡਾਂ ਦੇ ਕਲੱਬ ਨੇ, ਯੂਥ ਕਲੱਬ ਨੇ, ਕਿਸੇ ਵੀ ਕਿਸਮ ਦੇ ਕਲੱਬ ਬਣੇ ਹੋਏ ਨੇ, ਉਹਨਾਂ ਨੂੰ ਬੇਨਤੀ ਹੈ ਸਾਡੇ ਵੱਲੋਂ ਕੈਂਪ ਲਵਾਓ ਪਿੰਡਾਂ ਦੇ ਵਿੱਚ। ਅਸੀਂ ਕੈਂਪ ਲਾਉਣ ਨੂੰ ਤਿਆਰ ਹਾਂ। ਇਸ ਟਾਈਮ ਜਿਹੜਾ ਉਹ ਇੰਨਾ ਜ਼ਿਆਦਾ ਪ੍ਰਭਾਵਿਤ ਹੋਇਆ ਪਿਆ ਨਸ਼ਿਆਂ ਦਾ ਹਾਲਾਤ, ਸਾਡੇ ਕੋਲ ਇੱਥੇ ਮਾਵਾਂ ਰੋਂਦੀਆਂ ਨੇ ਕਈ ਵਾਰ ਆ ਕੇ, ਮਾਸਟਰ ਜੀ, ਐਂ ਵੀ ਕਹਿੰਦੀਆਂ ਨੇ, ਜੇ ਮੇਰਾ ਮੁੰਡਾ ਮਰ ਜੇ ਮੈਂ ਸੁੱਖ ਦੀ ਰੋਟੀ ਖਾ ਲਵਾਂ।
ਓਏ ਹੋਏ ਹੋਏ।
ਬੜਾ ਮਨ ਦੁਖੀ ਹੁੰਦਾ। ਕਈ ਵਾਰ ਰਾਤ ਨੂੰ ਇੰਨੀ ਟੈਨਸ਼ਨ ਪੈ ਜਾਂਦੀ। ਚਲੋ ਅੱਜ ਇੱਕ ਦਿਨ ਮਾਈ ਆਈ ਸੀ 65-70 ਸਾਲ ਦੀ, ਕਹਿੰਦੀ ਮੇਰਾ ਮੁੰਡਾ ਮਰ ਜਾਵੇ। ਕਿੱਥੇ ਪੰਜਾਬ ਦੀਆਂ ਮਾਵਾਂ ਆਪਣੇ ਬੱਚਿਆਂ ਨੂੰ ਦੁਆ ਦਿੰਦੀਆਂ ਸੀ, ਤੇਰੀ ਉਮਰ ਲੰਮੀ ਹੋਵੇ, ਤੂੰ ਵਧੇ ਫੁੱਲੇ ਪੜ੍ਹੇ। ਤੇ ਇਹ ਮੇਰੀ ਟਿਪਸ ਹੈ ਕਿ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ, ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਪਿੰਡਾਂ ਦੇ ਵਿੱਚ ਕੈਂਪ ਲਵਾਓ। ਅਸੀਂ ਮਰੀਜ਼ ਨੂੰ ਦਾਖਲ ਨਹੀਂ ਕਰਦੇ, ਤਕਲੀਫ ਨਹੀਂ ਹੋਣ ਦਿੰਦੇ।
ਬਿਲਕੁਲ ਬਿਲਕੁਲ।
ਇਹ ਦੋ ਗੱਲਾਂ ਦਾ ਖਿਆਲ ਰੱਖ ਕੇ ਸਾਡੇ ਕੋਲੇ ਬੇਝਿਜਕ ਹੋ ਕੇ ਆਓ।
ਹਾਂਜੀ, ਆਖਰ ਦੇ ਵਿੱਚ ਫੇਰ ਮੈਂ ਤੁਹਾਨੂੰ ਬੇਨਤੀ ਕਰਦਾ, ਜਿੰਨੇ ਵੀ ਸਬਸਕ੍ਰਾਈਬਰ ਨੇ ਸਾਡੇ, ਫਾਲੋਅਰਸ ਨੇ, ਵੀ ਜਿਹੜੀ ਇਹ ਦਵਾਈ ਹੈ ਡਾਕਟਰ ਸਾਹਿਬ ਕੋਲੇ ਬਿਲਕੁਲ ਫ੍ਰੀ ਹੈ। ਇਹ ਨਾ ਸੋਚਣ ਵੀ ਇਹ ਤੋਂ ਪੈਸੇ ਲਏ ਜਾਂਦੇ ਨੇ ਜਾਂ ਹੋਰ ਹੈ, ਬਿਲਕੁਲ ਫ੍ਰੀ ਸੇਵਾ ਹੈ ਇਹ। ਤੇ ਆਖਰ ਦੇ ਵਿੱਚ ਮੈਂ ਆਪਣੇ ਚੈਨਲ ਅਮਰੀਕ ਸਿੰਘ ਵੜਿੰਗ ਪ੍ਰੋਫਾਈਲ ਚੈਨਲ ਹੈ, ਇਹਨੂੰ ਸ਼ੇਅਰ ਕਰੋ, ਲਾਈਕ ਕਰੋ ਅਤੇ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਹੜੇ ਹੋਰ ਇਹਦਾ ਲਾਭ ਪ੍ਰਾਪਤ ਕਰ ਸਕਣ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਜੀ। ਅੱਜ
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।